ਮਹਾਰਾਜ ਦੀ ਕਿਰਪਾ ਨਾਲ ਆਪਾਂ ਡੱਕਿਆ ਹੋਇਆ।
ਸਤਿ ਸ਼੍ਰੀ ਅਕਾਲ ਵੀਰ ਜੀ। ਆ ਬੰਦੇ ਸਾਰੇ ਗੁਰੂ ਘਰ ਆਏ ਆ ਤੇ ਵੇਖ ਲਓ ਕੀ ਜਲੂਸ ਕੱਢਣ ਦੇ ਨੇ।
ਇਹਨੀ ਮੈਂ ਇਤਨਾ ਪਾ ਦੇਣੀ, ਵੇਖੀ ਚੱਲ।
ਆਹ ਹੁਣ।
ਮੌਸਮ ਬਹੁਤ ਖਰਾਬ ਆ, ਨਹਿਰ ਦੇ ਨਾਲ ਨਾਲ ਜਾ ਰਹੇ ਬੱਚੇ। ਅੱਬੇ ਆਪਾਂ ਤਾਂ ਸੁੱਤੇ ਹੋਏਗੇ। ਟਰੈਕਟਰ ਆਪਣਾ ਖੁੱਭ ਚੁੱਕਾ ਸੀ, ਬਹੁਤ ਵਕਤਾਂ ਨਾਲ ਕੱਢਿਆ ਵਾ। ਬੰਦੇ ਸਿਰਾ ਸਾਰੇ।
ਲੰਡਾ ਲੰਡਾ ਵੱਜਦਾ ਨਹੀਂ ਗੱਲ।
ਮਹਾਰਾਜ ਸਮਾਨ ਛੱਡਣ ਆਏ ਆ। ਵੀਰ ਬਲਵੰਤ ਸਿੰਘ ਜੀ ਲੱਗੇ ਹੋਏ ਨਾਲ, ਮੀਟਰ ਬੈਂਟਰਾ ਲਾ ਰਹੇ ਆ।
ਮੈਂ ਤਾਂ ਫੋਨ ਲਾਉਣੇ ਉਹਨਾਂ ਨੂੰ ਤੇ ਆਪ ਟਰੈਕਟਰ ਲੈ ਜਾਂਦੇ ਆ।
ਹਾਂ।
ਵੀ ਉਹਨਾਂ ਨੂੰ ਆਂਦੇ ਵੀ ਟਰੈਕਟਰ ਲੈ ਕੇ ਆਉਣੇ ਆ।
ਹਾਂ।
ਉਹ ਆਂਦਾ ਤੇ ਜਾਂ ਨਹੀਂ, ਵੀਰ ਆਂਦਾ ਵੀਰ ਆਂਦਾ ਉਹਨਾਂ ਕਰਨਾ ਉਸੇ ਨੇ ਹੀ ਆ।
ਨਹੀਂ, ਦੋ ਪਾਉਣ ਦਾ ਫਾਇਦਾ ਕੀ ਰਹਿ ਜਾਣਾ ਸੀ? ਵੀਰ ਜੀ ਵੀ ਆ ਗਏ ਹੋ ਗਏ ਆ। ਚਾਹ ਲੈ ਕੇ। ਇਹ ਨਹੀਂ ਸੁਧਰ ਸਕਦਾ। ਟਰਾਲਾ ਧੋ ਰਹੇ ਆ, ਸੇਵਾਦਾਰ ਲੱਗੇ ਹੋਏ ਆ। ਕਿਸਾਨ ਮਰਹਾਣਾ।
ਬਸ ਨਹੀਂ ਜੂਗਾ ਜੰਨੇ ਏਡਾ ਟਰਾਲਾ ਦੇ
ਸਹੀ ਗੱਲ ਆ।
ਇਹਨੂੰ ਇਹੋ ਹੀ ਬਸ ਨਾ ਇਹ ਬੰਦਾ।
ਕਿਹਨੂੰ ਬਣੀਆਂ।
ਹਾਂਜੀ।
ਹੈ ਫੇਰ ਉਹ ਰੇਂਜ ਰੋਵਰ ਵੀ ਵਿੱਚ ਖਿਲਾਰੀ ਨਿੱਕੇ ਨੇ,
ਅੱਛਾ ਅੱਛਾ।
ਡਿਫੈਂਡਰ ਚੱਲ ਇਹਨਾਂ ਵੀ ਉਹ ਲੈ ਕੇ ਵੱਗਣ ਲੱਗ ਗਿਆ।
ਫਿਰ ਉਹ ਬਾਹਰ ਕੱਢ ਕੇ
ਉਹ ਬਾਕੀ ਯਾਰ ਕੱਲ ਦਹੀਂ ਲਿਆਉਣ ਉਹਨੇ ਅੱਗੇ ਹੈਲੀਕਾਪਟਰ ਲਾਤਾ ਸੀ।
ਆਹੋ ਆਹੋ, ਦਹੀਂ ਲੈਣ ਗਿਆ, ਹੈਲੀਕਾਪਟਰ ਲਾਤਾ।
ਉਹਨੇ ਅੱਗੇ ਰਾਹ ਬੰਨੇ ਟੱਕਿਆ ਸੀ, ਇੱਕ ਉਹ ਡਾਉਣਾ ਪੈਣਾ ਪਹਿਲਾਂ।
ਉਹ ਇੱਕ ਘੰਟਾ ਨੂੰ ਗਰਮਾ ਹੁਣ ਤੇ ਲਵਾ ਦੇਣਾ ਪਹਿਲਾਂ।
ਅੱਲਾ ਗਈ ਛੱਡੇ ਸੋ
ਆਂਦਾ
ਚੱਲ ਆ ਪਾ ਪੈਪ ਮਾ ਲਾ ਉਧਰ ਪੈਪਾ ਮੈਂ ਇੱਧਰ ਉਧਰ ਪਾਣੀ ਮਾਰਦਾ।
ਇੱਕ
ਆ ਇੱਥੇ ਕਿ ਲਾ ਲਈਏ ਮੋਟੀ ਮੋਟੀ ਮਿੱਟੀ ਪਹਿਲਾਂ।
ਰੱਸੀ ਦਾ ਮੈਂ ਤਰਪਾਲ ਬਲੇਡ ਦਿਆ ਡੱਕ ਨੂੰ ਚਾਰੇ ਪਾਸੇ।
ਤਰਪਾਲ ਵਲੇਟ ਦਈਏ। ਸਾਰਾ ਐਨ ਲਿਬੜਿਆ ਪਿਆ ਜੀ, ਵੇਖ ਲਓ।
ਹਾਂ ਰੋਤਾ ਲੈ ਲੈ ਇਹ ਵੱਡਾ ਹੁਣ ਗਿਆ ਹੀ
ਅੜਨ ਨਹੀਂ ਦਿੰਦੇ, ਅੜਨ ਨਾ ਦਿੱਤਾ।
ਇਹ ਫੜ ਲੈ।
ਨਹੀਂ, ਅੱਜ ਹੋਈ ਵਿੰਗੀ ਜੋ ਜ਼ੋਰ ਲਵਾਉਂਦੇ ਰਹੇ।
ਬੂਹਾ ਢੋਕ ਜਾਣਾ ਸੀ ਸਮਾਨ ਕਰ ਫਿਰ ਮਾਰ ਸਲਫ ਵਾੜਾ ਆ।
ਕੋਈ ਨਹੀਂ, ਰਹਿਣ ਦੇ, ਬੂਹਾ ਢੋ ਕੇ ਕਰਨਾ ਜੇ।
ਨਹੀਂ ਨਹੀਂ, ਬੂਹਾ ਢੋਣਾ।
ਨਹੀਂ ਡਰੇ ਤੁਸੀਂ, ਨਹੀਂ ਡਰੇ ਤੁਸੀਂ। ਮੈਂ ਚੱਲੜੀ ਤੋਂ
ਫੋਟੋ ਕਿਉਂ ਕਰੀ ਉਹ ਉਦੋਂ ਲਿਆ।
ਉਦੋਂ ਜਦੋਂ ਨਵਾਂ ਕਢਾਇਆ ਉਦੋਂ ਹੀ ਲੈ ਜਾਂਦੀ ਸੀ ਨਾ ਛੜੀ ਵਿੱਚ ਹੀ,
ਇਹਨੂੰ ਵੀ ਪਈਆਂ ਹਾਂ, ਇਹਨੂੰ ਵੀ ਪਈਆਂ ਤਾਰਾਂ ਇਹਨਾਂ ਦੇ।
ਹੈਂ?
ਉਦੋਂ ਹੀ ਲਵਾ ਕੇ ਲਿਆਏ ਸੀ।
ਨਹੀਂ, ਜੇ ਰਾਤ ਦਾ ਨਾਲ ਉਹਨੇ ਫਿਰ ਤੇ ਨਹੀਂ ਬਾਅਦ ਚ ਅਸੀਂ ਲੋੜੀ।
ਫੇਰ ਟਾਈਮ ਨਿਕਲ ਗਿਆ ਸਮਝ ਲਓ।
ਤਾਰ ਤੋਂ ਨਹੀਂ ਨਾਲ ਉਹ।
ਹਾਂ, ਚਲੋ ਕੀ ਛੱਡੀ
ਏਜੰਸੀ ਤੇ ਏਜੰਸੀ ਤੇ ਮਿਲੀ ਇਹ ਇਹ ਨਾਲ
ਨਹੀਂ, ਬਾਹਰੋਂ ਲਵਾਈ।
ਬਾਅਦ ਚ ਲਵਾਈ ਨਾ ਤੁਹਾਂ ਤਾਂ ਪਹਿਲਾਂ ਪਹਿਲਾਂ ਤਾਂ ਟਰੈਕਟਰ ਉਤਰਾ ਸੀ, ਬਾਅਦ ਚ ਲਵਾਈ ਹੋਣੀ ਨਾ।
ਇਹ ਤੇ ਬਾਹਰ ਟਰੈਕਟਰ ਹੀ ਅੱਗੋਂ ਚੱਲਦਾ ਰਿਹਾ ਸੀ। ਆਹੋ, ਬਾਪ ਲਵਾਈ ਆ।
ਮੈਂ ਉਹ ਇੱਕ ਗੱਲ ਹੈਗੀ ਕਿ ਪਿੱਛੋਂ ਹਾਂ।
ਅਸੀਂ ਵੇਖਿਆ, ਮੈਂ ਹਿਸਾਬ ਜਿਹਾ ਲਾ ਕੇ ਵਾਹਵਾ ਬੰਦੇ ਵੇਂਦੇ, ਮੈਂ ਕਿਹਾ ਚੱਲ ਫਿਰ ਤਾਰਾਂ ਹੀ ਮੈਨੂੰ ਵੀ ਇਹਨਾਂ ਪਈਆਂ, ਮੈਂ ਆਪਾਂ ਕੰਮ ਕਰ ਹੀ ਲਈਏ ਸ਼ੁਰੂ। ਇਹ ਬੜੇ ਮੁੰਡਾ
ਉਹਨੂੰ ਫੜਾ ਨਹੀਂ, ਉਹਨੂੰ ਹੱਥ ਉੱਤੇ ਮਾਰ ਲਾ ਕੇ ਛੱਡੀ ਦੂਜੀ।
ਕਰਦੇ ਬਲਵੰਤ ਬੰਦ। ਲਿਖਣਾ ਪੈ ਗਿਆ।
ਟਰੈਕਟਰ ਲਿਆ ਆਪਾਂ ਧੋ।